ਤੀਜੀ ਜਾਂ ਚੌਥੀ ਜਮਾਤ ਵਿੱਚ ਪੜ੍ਹਦਾ ਹੋਵਾਂਗਾ। ਛੀਨੇ ਰੇਲਵੇ ਸਟੇਸ਼ਨ ਉੱਤੇ ਰਾਤ ਸਾਡੇ ਕੁਆਟਰ ਦਾ ਬੂਹਾ ਖੜਕਿਆ। ਅਸੀਂ ਦੋਵੇਂ ਕੋਲ ਸੁੱਤੀ ਮਾਂ ਨਾਲ ਚੁੰਬੜ ਗਏ। ਬਾਹਰ ਪਿਤਾ ਜੀ ਖਲੋਤੇ ਸਨ। ਨੱਕ ਵਿੱਚੋਂ ਨਿਕਲ ਰਿਹਾ ਖ਼ੂਨ ਅਤੇ ਢਹੀ ਹੋਈ ਪੱਗ ਕਿੰਨਾ ਕੁਝ ਬਿਆਨ ਕਰ ਰਹੇ ਸਨ। ਪੱਗ ਠੀਕ ਕਰਦੇ ਹੋਏ ਪਿਤਾ ਜੀ ਨੇ ਜਦੋਂ ਕੋਲ ਹੀ ਕੰਧ ਨਾਲ ਨੀਵੀਂ ਪਾਈ ਖਲੋਤੀ ਇੱਕ ਨੌਜਵਾਨ ਕੁੜੀ ਨੂੰ ਅੰਦਰ ਲੰਘ ਆਉਣ ਦਾ ਇਸ਼ਾਰਾ ਕੀਤਾ, ਪਾਣੀ ਦਾ ਗਲਾਸ ਫੜ ਤੁਰੀ ਆਉਂਦੀ ਮਾਂ ਦੇ ਚਿਹਰੇ 'ਤੇ ਅਨੇਕਾਂ ਸਵਾਲ ਉੱਭਰ ਆਏ। ਜਵਾਬ ਵਿੱਚ ਪਿਤਾ ਜੀ ਨੇ ਸਿਰਫ਼ ਇੰਨਾ ਹੀ ਆਖਿਆ ਕਿ ਅੱਜ ਦੀ ਰਾਤ ਕੁੜੀ ਇੱਥੇ ਹੀ ਰਹੂ ਤੇ ਨਾਲ ਹੀ ਸਖ਼ਤ ਤਾਕੀਦ ਕੀਤੀ ਕਿ ਕੁੰਡਾ ਨਹੀਂ ਖੋਲ੍ਹਣਾ, ਬਾਕੀ ਗੱਲ ਸਵੇਰੇ ਹੋਵੇਗੀ। ਸਵੇਰੇ ਮੂੰਹ ਹਨੇਰੀ ਪਿਤਾ ਜੀ ਨੇ ਫੇਰ ਵਾਜ ਮਾਰੀ। ਬਾਹਰ ਇੱਕ ਵਡੇਰੀ ਉਮਰ ਦੀ ਔਰਤ ਦੇ ਨਾਲ ਇੱਕ ਸਾਈਕਲ ਫੜੀ ਨੌਜਵਾਨ ਮੁੰਡਾ ਖਲੋਤਾ ਸੀ। ਔਰਤ ਨੂੰ ਦੇਖ ਸਾਡੇ ਕੋਲ ਲੰਮੇ ਪਈ ਕੁੜੀ ਦਾ ਰੋਣਾ ਨਿਕਲ ਗਿਆ ਤੇ ਉਸਨੇ ਉਸਨੂੰ ਧੂਹ ਕੇ ਜਾ ਕੇ ਜੱਫੀ ਪਾਈ। ਦੋਨੇ ਕਿੰਨੀ ਦੇਰ ਇੱਕ ਦੂਜੇ ਦੇ ਗਲ ਲੱਗ ਦਿਲ ਹੌਲਾ ਕਰਦੀਆਂ ਰਹੀਆਂ। ਅਖ਼ੀਰ ਕੋਲ ਖਲੋਤੇ ਭਰਾ ਦੇ ਜ਼ੋਰ ਪਾਉਣ 'ਤੇ ਕੁੜੀ ਉਸਦੇ ਸਾਈਕਲ ਮਗਰ ਬੈਠ ਗਈ ਤੇ ਸਾਰੇ ਹਨੇਰੇ ਵਿੱਚ ਕਿਧਰੇ ਗੁਆਚ ਗਈ। ਅਗਲੇ ਦਿਨ ਅਸਲ ਕਹਾਣੀ ਪਤਾ ਲੱਗ ਗਈ। ਆਪਣੇ ਤੈਅ ਹੋਏ ਰਿਸ਼ਤੇ ਤੋਂ ਨਾਖੁਸ਼ ਉਹ ਕੁੜੀ ਲਾਗਲੇ ਪਿੰਡ ਕੈਲੇ ਤੋਂ ਅੱਧੀ ਰਾਤ ਨੂੰ ਘਰੋਂ ਭੱਜ ਗੱਡੀ ਚੜ੍ਹਨ ਖਾਤਰ ਰੇਲਵੇ ਸਟੇਸ਼ਨ 'ਤੇ ਆ ਬੈਠੀ ਸੀ। ਪਰ ਨਾਲ ਦਾ ਇਕਰਾਰ ਕਰਕੇ ਵੀ ਮਿੱਥੇ ਟਾਈਮ ਟੇਸ਼ਨ 'ਤੇ ਨਾ ਬਹੁੜਿਆ। ਸ਼ਰਮ ਤੇ ਪਛਤਾਵੇ ਦੀ ਮਾਰੀ ਗੱਡੀ ਹੇਠ ਸਿਰ ਦੇਣ ਪਟੜੀ ਕੋਲ ਜਾ ਖਲੋਤੀ ਉਹ ਕੁੜੀ ਕਿਸੇ ਤਰ੍ਹਾਂ ਰੇਲਵੇ ਵਿੱਚ ਕੰਮ ਕਰਦੇ ਕਰਤਾਰ ਸਿੰਘ ਦੀ ਨਜ਼ਰੀਂ ਚੜ੍ਹ ਗਈ। ਕਰਤਾਰ ਸਿੰਘ ਉਸਨੂੰ ਚੁੱਪ-ਚਪੀਤੇ ਸਟੇਸ਼ਨ ਲਾਗੇ ਬਣੇ ਆਪਣੇ ਕੁਆਟਰ ਵਿੱਚ ਲੈ ਆਇਆ। ਭਿਣਕ ਪੈਣ 'ਤੇ ਜਦੋਂ ਰਾਤ ਦੀ ਡਿਊਟੀ ਕਰਦੇ ਪਿਤਾ ਜੀ ਨੇ ਭੱਜ ਕੇ ਜਾ ਉਸਦਾ ਕੁੰਡਾ ਖੜਕਾਇਆ ਤਾਂ ਅੱਗੋਂ ਆਖਣ ਲੱਗਾ ਕਿ ਮੌਕਾ ਚੰਗਾ ਏ, ਤੁਸੀਂ ਵੀ ਕੁਝ ਕਰਨਾ ਹੈ ਤਾਂ ਕਰ ਲਵੋ, ਪਰ ਬਣੀ ਬਣਾਈ ਖੇਡ ਨਾ ਵਿਗਾੜੋ। ਇੰਨੀ ਗੱਲ ਸੁਣ ਅਕਸਰ ਹੀ ਮੰਜੀ ਸਾਹਿਬ ਭਾਸ਼ਣ ਸੁਣਨ ਜਾਂਦੇ ਮੇਰੇ ਬਾਪ ਅੰਦਰਲਾ ਜੂਝਰੂਪਨ ਜਾਗ ਉੱਠਿਆ ਤੇ ਉਹ ਆਪਣੇ ਤੋਂ ਇੱਕ ਗਿੱਠ ਉੱਚੇ ਕਰਤਾਰ ਸਿੰਘ ਨਾਲ ਹੱਥੋਂ-ਪਾਈ ਹੋ ਪਿਆ ਤੇ ਕੁੜੀ ਛੁਡਾ ਲਈ। ਅਗਲੇ ਦਿਨ ਲੋਅ ਲੱਗਣ ਤੋਂ ਪਹਿਲਾਂ ਕੁੜੀ ਆਪਣੇ ਘਰ ਪਹੁੰਚ ਗਈ ਅਤੇ ਕਿਸੇ ਨੂੰ ਵੀ ਕੰਨੋ-ਕੰਨ ਖ਼ਬਰ ਨਾ ਲੱਗੀ। ਕੁਝ ਦਿਨਾਂ ਮਗਰੋਂ ਹੀ ਉਸ ਕੁੜੀ ਦਾ ਵਿਆਹ ਦਿੱਲੀ ਹੋ ਗਿਆ। ਮਗਰੋਂ ਜਦੋਂ ਵੀ ਉਹ ਦਿੱਲੀਓਂ ਪਿੰਡ ਆਉਂਦੀ ਹੋਈ ਟੇਸ਼ਨ 'ਤੇ ਗੱਡੀਓਂ ਉਤਰਦੀ ਹੈ ਤਾਂ ਸਭ ਤੋਂ ਪਹਿਲਾਂ ਮੇਰੇ ਬਾਪ ਨੂੰ ਮਿਲਣ ਜਾਂਦੀ। ਕੁੜੀ ਦੀ ਮਾਂ ਵੀ ਜਹਾਨੋਂ ਰੁਖ਼ਸਤ ਹੋਣ ਤੋਂ ਪਹਿਲਾਂ ਤੱਕ ਕਿੰਨੇ ਹੀ ਸਾਲ ਅਕਸਰ ਹੀ ਜਦੋਂ ਸਾਡੇ ਘਰ ਆਉਂਦੀ ਤਾਂ ਸਾਡੇ ਨਿੱਕੇ ਜਿਹੇ ਵਿਹੜੇ ਵਿੱਚ ਅਸੀਸਾਂ ਦੇ ਅੰਬਾਰ ਲੱਗ ਜਾਂਦੇ। ਦੋਸਤੋ, ਸਰਦਾਰ ਕੁਲਵੰਤ ਸਿੰਘ ਤੇ ਸੰਨ ਦੋ ਹਜ਼ਾਰ ਪੰਦਰਾਂ ਵਿੱਚ ਪੂਰੇ ਹੋ ਗਏ, ਪਰ ਜਾਂਦੇ ਜਾਂਦੇ ਉਸ ਇੱਕ ਰਾਤ ਵਿੱਚ ਕਮਾਈਆਂ ਹੋਈਆਂ ਅਸੀਸਾਂ ਦੁਆਵਾਂ ਦਾ ਇੱਕ ਐਸਾ ਦੁਰਲੱਭ ਖਜ਼ਾਨਾ ਛੱਡ ਗਏ, ਜਿਸਨੇ ਅਗਲੀ ਪੀੜ੍ਹੀ ਨੂੰ ਕਈ ਨਾਜ਼ੁਕ ਮੌਕਿਆਂ 'ਤੇ ਇੱਕ ਹੋਰ ਕਰਤਾਰ ਸਿੰਘ ਬਣਨੋਂ ਰੋਕੀ ਰੱਖਿਆ।
ਸਰਦਾਰ ਕੁਲਵੰਤ ਸਿੰਘ ਉੱਨੀ ਸੌ ਬਿਆਲੀ ਤੋਂ ਦੋ ਹਜ਼ਾਰ ਪੰਦਰਾਂ, Harpreet Singh Jwandha. ਸੋ ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।